ਗੁਰਚਰਨ, ਮੁੱਛਾਂ ਨੂੰ ਵੱਟ ਦੇਈ ਜਾਏਗਾ ਕਿ ਕੋਈ ਗਾਣਾ ਵੀ ਸੁਣਾਏਗਾ?
ਹਾਂ। ਗਾਣਾ?
ਹਾਂ।
ਗਾਣਾ ਸੁਣਾ ਦਨੇ।
ਹੂੰ।
ਤੇ ਉਹ ਪੱਗ ਬੰਨ ਲਈ ਬਟਾਂ ਵਾਲੀ ਨੀ, ਉਤੋਂ ਮੁੱਛ ਵੀ ਕੁੰਡੀ ਕਰਾ ਲਈ ਨੀ।
ਹੂੰ।
ਪੱਗ ਬੰਨ ਲਈ ਬਟਾਂ ਵਾਲੀ ਨੀ, ਉਤੋਂ ਮੁੱਛ ਵੀ ਕੁੰਡੀ ਕਰਾ ਲਈ ਨੀ। ਆ ਡਲੀ ਫੀਮ ਦੀ ਖਾਲੀ ਨੀ, ਡਲੀ ਫੀਮ ਦੀ ਖਾਲੀ ਨੀ, ਮਾਤ ਪਾਵੇ ਹਥਿਆਰਾਂ ਨੂੰ। ਮੁੰਡਾ ਕੀਲ ਕੀਲ ਕੇ ਰੱਖਦਾ ਨੀ ਤੇਰੇ ਜੀਆਂ ਨਾਰਾਂ ਨੂੰ। ਮੁੰਡਾ ਕੀਲ ਕੀਲ ਕੇ ਰੱਖਦਾ ਨੀ ਤੇਰੇ ਜੀਆਂ ਨਾਰਾਂ ਨੂੰ। ਉਹ ਪੱਟਣੇ ਨੂੰ ਫਿਰਦੀ ਯਾਰ ਕੁੜੇ, ਆ ਗੇੜੇ ਜੇ ਨਾ ਮਾਰ ਕੁੜੇ। ਐ ਹੱਥ ਨਹੀਂ ਆਉਣਾ ਯਾਰ ਕੁੜੇ, ਹੱਥ ਨਹੀਂ ਆਉਣਾ ਯਾਰ ਕੁੜੇ, ਤੂੰ ਸਾਂਭ ਵਿਚਾਰਾਂ ਨੂੰ। ਮੁੰਡਾ ਕੀਲ ਕੀਲ ਕੇ ਰੱਖਦਾ ਨੀ ਤੇਰੇ ਜੀਆਂ ਨਾਰਾਂ ਨੂੰ। ਮੁੰਡਾ ਕੀਲ ਕੀਲ।